ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਕੈਂਡਲਸਟਿਕ ਪੈਟਰਨ, ਇਹਦਾ ਨਾਂ ਆ Dark Cloud Cover। ਹੁਣ ਦੇਖੋ, ਜਦੋਂ ਵੀ ਇਹ ਪੈਟਰਨ ਬਣਦਾ ਹੈ, ਇਹਦੇ ਨਾਲ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਮੂਵ ਆਉਂਦੇ ਆ। ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡਾ ਵੱਡਾ ਪ੍ਰੋਫਿਟ ਆਪਾਂ ਨੂੰ ਇਸ ਪੈਟਰਨ ਦੇ ਨਾਲ ਵੀ ਦੇਖਣ ਨੂੰ ਮਿਲਦਾ ਹੈ। ਹੁਣ ਦੇਖੋ, ਆਪਾਂ ਟ੍ਰੇਡ ਕਿਵੇਂ ਕਰਦੇ ਆ? ਸਪੋਰਟ ਤੋਂ ਕਰਦੇ ਆ ਆਪਾਂ ਉੱਤੇ ਵਾਸਤੇ, ਰੈਜ਼ਿਸਟੈਂਸ ਤੋਂ ਕਰਦੇ ਆ ਆਪਾਂ ਥੱਲੇ ਵਾਸਤੇ। ਹੁਣ ਸਪੋਰਟ ਤੇ ਜਦੋਂ ਆਪਾਂ ਟ੍ਰੇਡ ਕਰਦੇ ਆ, ਸਪੋਰਟ ਤੋਂ ਉੱਤੇ ਵਾਸਤੇ ਆਪਾਂ ਇੱਥੇ ਕੀ ਵੇਨੇ? Candlestick pattern. ਤੇ ਜਦੋਂ ਰੈਜ਼ਿਸਟੈਂਸ ਤੋਂ ਆਪਾਂ ਥੱਲੇ ਵਾਸਤੇ ਕਰਦੇ ਆ, ਉਦੋਂ ਆਪਾਂ ਇੱਥੇ ਕੀ ਵੇਨੇ ਆ? Candlestick pattern. So candlestick pattern ਆਪਾਂ ਇੱਕ ਇੱਕ ਕਰਕੇ ਸਾਰੇ ਸਿੱਖਣ ਡਏ ਆ। ਹੈਮਰ ਸਿੱਖ ਲਿਆ ਆਪਾਂ, ਸ਼ੂਟਿੰਗ ਸਟਾਰ ਸਿੱਖ ਲਿਆ, ਹੈਂਗਿੰਗ ਮੈਨ ਸਿੱਖ ਲਿਆ, ਇਨਵਰਟਡ ਹੈਮਰ ਸਿੱਖ ਲਿਆ। ਸੋ ਹੋਰ ਵੀ ਬਹੁਤ ਸਾਰੇ ਆਪਾਂ ਸਿੱਖ ਲਏ ਆ। ਸੋ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ Dark Cloud Cover candlestick pattern. ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ Dark Cloud Cover ਜਿਹੜਾ ਪੈਟਰਨ ਆ, ਇਹਦੀ ਪਹਿਚਾਣ ਕੀ ਆ, ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ, ਸਟਾਪ ਲਾਸ ਕਿੱਥੇ ਲਾਉਣਾ, ਤੇ ਇਹਦੇ ਵਿੱਚ ਆਪਾਂ ਨੂੰ ਜੇ ਐਕੂਰੇਸੀ ਬਹੁਤ ਜ਼ਿਆਦਾ ਚਾਹੀਦੀ ਆ, ਸੋ ਉਹਦੇ ਵਾਸਤੇ ਕਿਹੜੇ ਕਿਹੜੇ ਰੂਲਸ ਫੋਲੋ ਕਰਨੇ ਆ, ਕਿਹੜੀਆਂ ਕਿਹੜੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਜਦੋਂ ਵੀ ਆਪਾਂ ਇੱਥੇ ਟ੍ਰੇਡ ਕਰਨੀ ਆ। ਸੋ ਵੀਡੀਓ ਬਹੁਤ ਇੰਪੋਰਟੈਂਟ ਹੋਊਗੀ ਤੇ ਵੀਡੀਓ ਛੋਟੀ ਜਿਹੀ ਹੋਊਗੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਇਹਦੀ ਪਹਿਚਾਣ। ਸੋ ਦੇਖੋ, ਦੋ ਕੈਂਡਲ ਮਿਲਾ ਕੇ Dark Cloud Cover candlestick pattern ਬਣਦਾ ਆ, ਦੋ ਕੈਂਡਲ ਮਿਲਾ ਕੇ। ਹੁਣ ਇੱਕ ਦੇਖੋ ਇਹਦੇ ਵਿੱਚ ਹਰਾ ਹੁੰਦਾ ਤੇ ਇੱਕ ਹੁੰਦਾ ਲਾਲ। ਹੁਣ ਸਭ ਤੋਂ ਪਹਿਲਾਂ ਦੇਖੋ, ਮੈਂ ਇਹ ਕਲੀਅਰ ਕਰਨਾ ਚਾਹੁੰਦਾ ਜਿਹੜੇ ਨਵੇਂ ਵੀਰ ਭੈਣ ਆ, ਜਿਹੜੀ ਦੇਖੋ ਹਰੀ ਚੀਜ਼ ਆ ਤੇ ਲਾਲ ਆ, ਇਹਨੂੰ ਆਪਾਂ ਕਹਿੰਦੇ body, B O D Y body. ਤੇ ਜਿਹੜੀ ਦੇਖੋ ਉੱਤੇ ਡੰਡੀ ਥੱਲੇ ਡੰਡੀ ਆ ਹਰੇ ਤੇ ਲਾਲ ਦੇ, ਇਹਨੂੰ ਆਪਾਂ ਕਹਿੰਦੇ ਆ W I C K wick. ਸੋ ਇਹ ਦੇਖੋ ਇੰਨਾ ਕਲੀਅਰ ਹੋ ਗਿਆ ਕਿ ਹਰੀ ਤੇ ਲਾਲ ਕੀ ਆ? ਬਾਡੀ ਆ, ਤੇ ਉੱਤੇ ਤੇ ਥੱਲੇ ਵਾਲੀ ਜਿਹੜੀ ਡੰਡੀ ਆ ਹਰੇ ਦੇ ਤੇ ਲਾਲ ਦੇ, ਇਹ ਕੀ ਆ? ਇਹ ਵਿਕ ਆ। ਇਹ ਕਲੀਅਰ ਹੋ ਗਿਆ। ਹੁਣ ਦੇਖੋ, ਸਮਝੋ ਕੈਂਡਲਸਟਿਕ ਪੈਟਰਨ ਨੂੰ, ਇਸ ਕੈਂਡਲਸਟਿਕ ਪੈਟਰਨ ਨੂੰ ਸਮਝੋ ਕਿ ਇਹ ਕਿੱਦਾਂ ਆ, ਇਹਦੀ ਪਹਿਚਾਣ ਕੀ ਹੈ। ਸੋ ਦੇਖੋ, ਪਹਿਲਾਂ ਹਰਾ ਕੈਂਡਲ ਹੋਊਗਾ ਤੇ ਦੂਜਾ ਲਾਲ ਕੈਂਡਲ ਹੋਊਗਾ, ਠੀਕ ਹੈ। ਹੁਣ ਹਰੇ ਕੈਂਡਲ ਦੀ ਜਿਹੜੀ ਬਾਡੀ ਹੈ ਨਾ, ਉਤਲੇ ਬੰਨਿਓ ਉਤਲੇ ਬੰਨਿਓ ਲਾਲ ਕੈਂਡਲ ਦੀ ਬਾਡੀ ਤੋਂ ਥੱਲੇ ਹੋਊਗੀ। ਲਾਲ ਕੈਂਡਲ ਦੀ ਬਾਡੀ ਜਿਹੜੀ ਨਾ ਉਤਲੇ ਬੰਨਿਓ ਹਰੇ ਕੈਂਡਲ ਦੀ ਬਾਡੀ ਤੋਂ ਉੱਤੇ ਹੋਊਗੀ, ਠੀਕ ਹੈ। ਪਹਿਲੀ ਕੰਡੀਸ਼ਨ ਹੋਊਗੀ। ਦੂਜੀ ਕੰਡੀਸ਼ਨ ਕੀ ਆ ਕਿ ਦੇਖੋ, ਹਰੇ ਕੈਂਡਲ ਦੀ ਜਿਹੜੀ ਬਾਡੀ ਆ ਥੱਲਿਓਂ ਲਾਲ ਕੈਂਡਲ ਦੀ ਬਾਡੀ ਤੋਂ ਥੋੜ੍ਹਾ ਜਿਹਾ ਥੱਲੇ ਹੋਊਗੀ ਤੇ ਲਾਲ ਕੈਂਡਲ ਦੀ ਜਿਹੜੀ ਬਾਡੀ ਆ ਹਰੇ ਕੈਂਡਲ ਦੀ ਬਾਡੀ ਤੋਂ ਥੋੜ੍ਹਾ ਜਿਹਾ ਉੱਤੇ ਹੋਊਗੀ। ਇਹ ਦੋ ਕੰਡੀਸ਼ਨਾਂ ਦੋਵੇਂ ਹੋਣੀਆਂ ਚਾਹੀਦੀਆਂ ਜਦੋਂ ਵੀ ਇਹ ਪੈਟਰਨ ਬਣਦਾ। ਬਾਕੀ ਦੇਖੋ, ਜਿਹੜਾ ਇਹਦਾ ਲੋ ਆ ਤੇ ਜਾਂ ਇਹਦਾ ਹਾਈ ਆ, ਇਹਦਾ ਕੋਈ ਫਰਕ ਨਹੀਂ ਪੈਂਦਾ। ਜੇ ਲੋ ਥੱਲੇ ਵੀ ਹੋਊਗਾ ਕੋਈ ਫਰਕ ਨਹੀਂਗਾ, ਤੇ ਜੇ ਦੇਖੋ ਲੋ ਹਾਈ ਉੱਤੇ ਵੀ ਹੋਊਗਾ ਜਾਂ ਫਿਰ ਹਾਈ ਬਿਲਕੁਲ ਨਹੀਂ ਹੋਊਗਾ, ਫਿਰ ਵੀ ਕੋਈ ਫਰਕ ਨਹੀਂਗਾ। ਬਾਡੀ ਵਾਲੀ ਜਿਹੜੀ ਕੰਡੀਸ਼ਨ ਹੈ ਨਾ, ਦੋਵੇਂ ਇਹ ਹੋਣੀਆਂ ਚਾਹੀਦੀਆਂ। ਹਰੇ ਕੈਂਡਲ ਦੀ ਜਿਹੜੀ ਬਾਡੀ ਉਤਲੇ ਬੰਨਿਓ ਨੀਵੀਂ ਹੋਣੀ ਚਾਹੀਦੀ ਲਾਲ ਕੈਂਡਲ ਦੀ ਬਾਡੀ ਤੋਂ, ਤੇ ਥੱਲੇ ਵਾਲੇ ਬੰਨਿਓ ਹਰੇ ਕੈਂਡਲ ਦੀ ਜਿਹੜੀ ਬਾਡੀ ਆ ਲਾਲ ਕੈਂਡਲ ਦੀ ਬਾਡੀ ਤੋਂ ਥੱਲੇ ਹੋਣੀ ਚਾਹੀਦੀ ਹੈ। ਇਹ ਕੰਡੀਸ਼ਨ ਹੈ ਬਸ ਇਹਦੀ।
ਸੋ ਹੁਣ ਆਪਾਂ ਸਮਝਦੇ ਹਾਂ ਕਿ ਇਹਦੇ ਵਿੱਚ ਆਪਾਂ ਰੂਲਸ ਕਿਹੜੇ ਕਿਹੜੇ ਫੋਲੋ ਕਰਨੇ ਆ। ਸੋ ਸਭ ਤੋਂ ਪਹਿਲੀ ਚੀਜ਼, ਸਭ ਤੋਂ ਪਹਿਲਾ ਰੂਲ, ਇਹਦੇ ਵਿੱਚ ਡਾਊਨ ਟ੍ਰੈਂਡ ਹੋਣਾ ਚਾਹੀਦਾ ਜਦੋਂ ਵੀ ਬਣਦਾ। ਹੁਣ ਦੇਖੋ, ਮਾਰਕੀਟ ਕਦੇ ਵੀ ਇਦਾਂ ਥੱਲੇ ਨਹੀਂ ਜਾਂਦੀ। ਮਾਰਕੀਟ ਦਾ ਥੱਲੇ ਜਾਣ ਦਾ ਇੱਕ ਤਰੀਕਾ ਆ, ਪ੍ਰਾਈਸ ਐਕਸ਼ਨ। ਸੋ ਉਹਦੇ ਵਿੱਚ ਉਹ ਆਪਾਂ ਨੂੰ ਬਾਰ-ਬਾਰ ਐਂਟਰੀ ਕਰਨ ਦਾ ਮੌਕਾ ਦਿੰਦੀ ਹੈ। ਇਦਾਂ ਕਰਕੇ ਮਾਰਕੀਟ ਥੱਲੇ ਜਾਂਦੀ ਹੈ। ਹੁਣ ਆ ਜਿਹੜੇ ਦੇਖੋ ਟੌਪ ਬਣਾਉਣ ਡਈ ਆ, ਇੱਥੇ ਬਣਦੇ ਕੈਂਡਲਸਟਿਕ ਪੈਟਰਨ। ਸੋ ਇੱਥੇ ਜੇ ਦੇਖੋ Dark Cloud Cover Pattren ਬਣਦਾ ਹੈ, ਉਹਦਾ ਲੋ ਬ੍ਰੇਕ ਹੁੰਦਾ ਹੈ, ਸੋ ਉਹਦੇ ਵਿੱਚ ਆਪਾਂ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਫਿਰ ਜੇ ਇੱਥੇ ਦੇਖੋ Dark Cloud Cover Pattren ਬਣਦਾ ਹੈ, ਉਹਦੇ ਵਿੱਚ ਆਪਾਂ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਦੂਜਾ ਰੂਲ ਕੀ ਆ? ਛੋਟਾ ਸਾਈਜ਼ ਹੋਣਾ ਚਾਹੀਦਾ। ਜਿੰਨਾ ਛੋਟਾ ਸਾਈਜ਼ ਹੋਊਗਾ, ਉਨਾ ਹੀ ਦੇਖੋ ਉਹਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਜ਼ਿਆਦਾ ਹੈ ਤੇ ਤੇ ਉਨਾ ਹੀ ਉਹਦੇ ਵਿੱਚ ਵੱਡਾ ਪ੍ਰੋਫਿਟ ਹੋਣ ਦੇ ਚਾਂਸ ਵੀ ਜ਼ਿਆਦਾ ਹੈ। ਤੀਜਾ ਰੂਲ ਆ, ਰੈਜ਼ਿਸਟੈਂਸ ਹੋਣਾ ਚਾਹੀਦਾ। ਹੁਣ ਦੇਖੋ, ਆਪਾਂ ਨੂੰ ਪਤਾ ਲੱਗ ਗਿਆ ਕਿ ਮਾਰਕੀਟ ਇਦਾਂ ਥੱਲੇ ਜਾਂਦੀ ਹੈ, ਟੌਪ ਤੋਂ ਥੱਲੇ, ਟੌਪ ਤੇ ਬਣਾਊਗੀ ਪੈਟਰਨ, ਫਿਰ ਥੱਲੇ ਆਊਗੀ, ਟੌਪ ਤੇ ਬਣਾਊਗੀ ਪੈਟਰਨ, ਫਿਰ ਥੱਲੇ ਆਊਗੀ। ਹੁਣ ਇਹ ਜਿਹੜੇ ਟੌਪ ਕਿਉਂ ਬਣਾਉਣ ਡਈ ਆ? ਕਿਉਂਕਿ ਇੱਥੇ ਰੈਜ਼ਿਸਟੈਂਸ ਆ, ਇੱਥੇ ਰੈਜ਼ਿਸਟੈਂਸ ਆ। ਦੇਖੋ, ਮਾਰਕੀਟ ਥੱਲੇ ਆਈ, ਥੱਲੇ ਆਈ, ਫਿਰ ਉਸ ਤੋਂ ਬਾਅਦ ਥੋੜਾ ਜਿਹਾ ਉੱਤੇ ਗਈ। ਹੁਣ ਉੱਤੇ ਗਈ ਤੇ ਇੱਥੇ ਆ ਰੈਜ਼ਿਸਟੈਂਸ। ਹੁਣ ਇੱਥੇ ਰੈਜ਼ਿਸਟੈਂਸ ਦੇ ਨਾਲ ਜੀ ਜਾ ਕੇ Dark Cloud Cover Pattren ਬਣਾਉਂਦੀ ਆ। ਸੋ ਜਿਵੇਂ ਦੇਖੋ ਇਹਦਾ ਲੋ ਬ੍ਰੇਕ ਹੁੰਦਾ, ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਆ ਤੇ ਇਹਦੇ ਵਿੱਚ ਆਪਾਂ ਪ੍ਰੋਫਿਟ ਕਰਨਾ। ਫਿਰ ਦੇਖੋ ਮਾਰਕੀਟ ਥੱਲੇ ਆਈ ਤੇ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਉੱਤੇ ਗਈ। ਹੁਣ ਜਦੋਂ ਥੋੜਾ ਜਿਹਾ ਉੱਤੇ ਗਈ ਹੈ ਤੇ ਇੱਥੇ ਫਿਰ ਰੈਜ਼ਿਸਟੈਂਸ ਆ। ਜਿਵੇਂ ਦੇਖੋ ਇਹਨੂੰ ਟੱਚ ਕਰਦੀ ਹੈ, ਇੱਥੇ ਜਾ ਕੇ ਜੇ Dark Cloud Cover Pattren ਬਣਾਉਂਦੀ ਹੈ, ਜੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਫਿਰ ਪ੍ਰੋਫਿਟ ਕਰ ਸਕਦੇ ਹਾਂ। ਹੁਣ ਦੇਖੋ, ਜਿਹੜੇ ਰੈਜ਼ਿਸਟੈਂਸ ਆ, ਇਹ ਵੀ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਤਾਂ ਹੁੰਦੇ ਆ ਸਟ੍ਰੇਟ ਲਾਈਨ ਵਾਲੇ, ਸਿੱਧੀ ਲਾਈਨ ਵਾਲੇ, ਹੌਰੀਜ਼ੌਂਟਲ ਲਾਈਨ ਆਪਾਂ ਇਹਨੂੰ ਕਹਿ ਦਿੰਦੇ ਆ, ਤੇ ਇੱਕ ਹੁੰਦੇ ਟੇਢੀ ਲਾਈਨ ਵਾਲੇ, ਜਿਹਨੂੰ ਆਪਾਂ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਕਹਿੰਦੇ ਆ, ਆਹ ਵਾਲਾ। ਹੁਣ ਦੇਖੋ, ਭਾਵੇਂ ਸਿੱਧੀ ਲਾਈਨ ਵਾਲਾ ਰੈਜ਼ਿਸਟੈਂਸ ਹੈ ਤੇ ਭਾਵੇਂ ਦੇਖੋ ਟ੍ਰੈਂਡ ਲਾਈਨ ਵਾਲਾ, ਦੋਨਾਂ ਦੇ ਵਿੱਚੋਂ ਇੱਕ ਜ਼ਰੂਰ ਹੋਣਾ ਚਾਹੀਦਾ। ਹੁਣ ਜੇ ਜੇ ਦੇਖੋ ਟ੍ਰੈਂਡ ਲਾਈਨ ਵਾਲਾ ਹੈ, ਇਹਦੇ ਵਿੱਚ ਕੀ ਕਰਨਾ? ਦੇਖੋ, ਮਾਰਕੀਟ ਥੱਲੇ ਗਈ ਆ, ਥੋੜਾ ਜਿਹਾ ਉੱਤੇ ਆਈ ਆ, ਇਹਨੂੰ ਟੱਚ ਕੀਤਾ ਹੈ। ਇਹਦੇ ਕੋਲ ਆ ਕੇ ਜੇ ਦੇਖੋ Dark Cloud Cover Pattren ਬਣਾਇਆ, ਉਹਦਾ ਲੋ ਬ੍ਰੇਕ ਕੀਤਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ। ਦੁਬਾਰਾ ਫਿਰ ਜਦੋਂ ਰੈਜ਼ਿਸਟੈਂਸ ਕੋਲ ਦੁਬਾਰਾ ਫਿਰ ਆਈ ਹੈ, ਫਿਰ ਦੇਖੋ ਜੇ Dark Cloud Cover Pattren ਬਣਾਇਆ, ਉਹਦਾ ਲੋ ਬ੍ਰੇਕ ਕੀਤਾ, ਲੋ ਬ੍ਰੇਕ ਹੋਣ ਤੋਂ ਬਾਅਦ ਫਿਰ ਆਪਾਂ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ, ਸਿੰਪਲ। ਸੋ ਇਹ ਤਿੰਨੇ ਚੀਜ਼ਾਂ ਕਲੀਅਰ ਹੋ ਗਈਆਂ, ਰੂਲਸ ਆਪਣੇ ਕਲੀਅਰ ਹੋ ਗਏ। ਹੁਣ ਆਪਾਂ ਸਮਝਦੇ ਹਾਂ ਚਾਰਟ ਤੇ ਕਿ ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਹੈ ਤੇ ਇਹਦੇ ਵਿੱਚ ਆਪਾਂ ਸਟਾਪ ਲਾਸ ਕਿੱਥੇ ਲਾਉਣਾ ਹੁੰਦਾ ਹੈ। ਸੋ ਦੇਖੋ, ਆਪਣੇ ਸਾਹਮਣੇ ਇੱਥੇ ਬਣਿਆ ਇਹ ਪੈਟਰਨ Dark Cloud Cover. ਆਹ ਦੇਖੋ, ਇੱਕ ਹਰਾ ਕੈਂਡਲ ਆ ਤੇ ਆਹ ਲਾਲ ਕੈਂਡਲ ਆ। ਹੁਣ ਦੇਖੋ, ਇੱਥੇ ਡਾਊਨ ਟ੍ਰੈਂਡ ਆ। ਇੱਥੋਂ ਦੇਖੋ ਪਹਿਲੀ ਵਾਰ ਮਾਰਕੀਟ ਡਿੱਗੀ ਸੀ ਤੇ ਇਹ ਦੇਖੋ ਉਸ ਤੋਂ ਥੱਲੇ ਰਹੀ ਹੈ। ਤੇ ਇੱਥੇ ਜੇ ਰੈਜ਼ਿਸਟੈਂਸ ਤੁਸੀਂ ਦੇਖੋਗੇ, ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਹੈ ਇੱਥੇ, ਠੀਕ ਹੈ, ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਆ। ਸੋ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਆ ਤੇ ਆਪਾਂ ਇੱਥੇ ਕੀ ਕਰਨਾ ਹੈ?
ਆਹ ਦੇਖੋ ਆਪਣਾ ਹਰਾ ਕੈਂਡਲ ਹੋ ਗਿਆ ਤੇ ਆਪਣਾ ਲਾਲ ਕੈਂਡਲ ਹੋ ਗਿਆ। ਹੁਣ ਹਰੇ ਕੈਂਡਲ ਦੀ ਬਾਡੀ ਦੇਖੋ ਉਤਲੇ ਬੰਨਿਓ ਨੀਵੀਂ ਆ ਲਾਲ ਕੈਂਡਲ ਤੋਂ, ਥੱਲੇ ਵਾਲੇ ਬੰਨਿਓ ਜੇ ਦੇਖੀਏ ਥੱਲੇ ਵਾਲੇ ਬੰਨਿਓ ਵੀ ਨੀਵੀਂ ਆ ਲਾਲ ਕੈਂਡਲ ਤੋਂ। ਸੋ ਕੰਡੀਸ਼ਨ ਆਪਣੀ ਕਲੀਅਰ ਹੋ ਗਈ, ਕੰਡੀਸ਼ਨ ਕਲੀਅਰ ਹੋ ਗਈ। ਹੁਣ ਆਪਣਾ ਦੇਖੋ ਦੋ ਕੈਂਡਲਾਂ ਨੂੰ ਮਿਲਾ ਕੇ ਬਣ ਗਿਆ, ਹਰੇ ਤੇ ਲਾਲ ਨੂੰ ਮਿਲਾ ਕੇ ਬਣ ਗਿਆ Dark Cloud Cover Pattren। ਹੁਣ ਜਿਵੇਂ ਦੇਖੋ ਜਿਹੜਾ ਹਰੇ ਕੈਂਡਲ ਦਾ ਲੋ ਇਹ ਥੱਲੇ ਆ, ਹਰੇ ਕੈਂਡਲ ਦਾ ਜਦੋਂ ਲੋ ਬ੍ਰੇਕ ਹੁੰਦਾ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੈ। ਹੁਣ ਹਰੇ ਕੈਂਡਲ ਦਾ ਦੇਖੋ ਲੋ ਇੱਥੇ ਬ੍ਰੇਕ ਹੋਣ ਡਿਆ, ਸੋ ਇੱਥੇ ਦੇਖੋ ਜਦੋਂ ਬ੍ਰੇਕ ਹੁੰਦਾ, ਤੀਜਾ ਕੈਂਡਲ ਜਦੋਂ ਬ੍ਰੇਕ ਕਰੂਗਾ, ਕਲੋਜ਼ਿੰਗ ਦਾ ਵੇਟ ਨਹੀਂ ਕਰਨਾ, ਤੀਜਾ ਕੈਂਡਲ ਜਦੋਂ ਬ੍ਰੇਕ ਕਰੂਗਾ ਉਸੇ ਟਾਈਮ ਤੇ ਆਪਾਂ ਇਹਦੇ ਵਿੱਚ ਐਂਟਰੀ ਕਰ ਦੇਣੀ ਆ। ਤੇ ਜਿਹੜਾ ਦੇਖੋ ਇਹਦਾ ਹਾਈ ਆ ਉਹ ਆਪਣਾ ਇਹਦੇ ਵਿੱਚ ਸਟਾਪ ਲੋਸ ਰਹੂਗਾ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਟਾਪ ਲੋਸ ਨੂੰ ਅੱਗੇ ਅੱਗੇ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਕਰ ਸਕਦੇ ਹਾਂ। ਹਾਲਾਂਕਿ ਦੇਖੋ ਇੱਥੇ ਜਿਹੜਾ ਇਹ ਕੈਂਡਲਸਟਿਕ ਪੈਟਰਨ ਬਣਿਆ ਆਪਣਾ, ਇਹ ਥੋੜ੍ਹਾ ਜਿਹਾ ਵੱਡਾ ਬਣਿਆ, ਪਰ ਇਹਦੇ ਵਿੱਚ ਦੇਖੋ ਪ੍ਰੋਫਿਟ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਥੱਲੇ ਤੱਕ ਗਈ ਆ, ਤੇ ਵੱਡਾ ਬਣਿਆ। ਪਰ ਇਹ ਹੈ ਕਿ ਇਹਦੇ ਵਿੱਚ ਸਾਈਜ਼ ਜੇ ਹੋਰ ਛੋਟਾ ਹੋਊਗਾ ਹੋਰ ਵਧੀਆ ਰਹੂਗਾ। ਸਾਈਜ਼ ਜਿੰਨਾ ਛੋਟਾ ਹੋਊਗਾ ਨਾ ਉਨਾ ਹੀ ਦੇਖੋ ਉਹਦੇ ਵਿੱਚ ਸਕਸੈਸ ਰੇਟ ਜ਼ਿਆਦਾ ਹੋਊਗਾ ਤੇ ਉਨਾ ਹੀ ਉਹਦੇ ਵਿੱਚ ਵੱਡਾ ਪ੍ਰੋਫਿਟ ਹੋਣ ਦੇ ਵੀ ਚਾਂਸ ਜ਼ਿਆਦਾ ਹੋਣਗੇ। ਸੋ ਇਹ ਚੀਜ਼ਾਂ ਸੀ ਇਸ ਕੈਂਡਲਸਟਿਕ ਪੈਟਰਨ ਬਾਰੇ। ਉਮੀਦ ਹੈ ਤੁਹਾਨੂੰ ਸਾਰੀਆਂ ਚੀਜ਼ਾਂ ਸਮਝ ਆ ਗਈਆਂ ਚੰਗੀ ਤਰ੍ਹਾਂ। ਜੇ ਫਿਰ ਵੀ ਦੇਖੋ ਕੋਈ ਡਾਊਟ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਜੋ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।